Good morning student. ਬੇਟਾ, ਅੱਜ ਅਸੀਂ ਪਾਠ ਤੇਰ੍ਹਵਾਂ ਕਰਾਂਗੇ। ਕਵਿਤਾ ਹੈ ਸਾਡਾ ਵਿਰਸਾ। ਤਾਂ ਇਸ ਕਵਿਤਾ ਦੇ ਵਿੱਚ ਕਵੀ ਨੇ ਕੀ ਹੈ, ਸਾਡੇ ਵਿਰਸੇ ਨਾਲ, ਸਾਡਾ ਜਿਹੜਾ ਵਿਰਸਾ ਹੈ, ਸਾਡਾ ਸੱਭਿਆਚਾਰ ਹੈ, ਉਹਦੇ ਨਾਲ ਸੰਬੰਧਿਤ ਜਿਹੜੀਆਂ ਹੈ ਕੁਝ ਚੀਜ਼ਾਂ ਜਿਹੜੀਆਂ ਹੁਣ ਸਾਡੇ ਤੋਂ ਦੂਰ ਹੁੰਦੀਆਂ ਜਾ ਰਹੀਆਂ ਨੇ, ਉਹਨਾਂ ਦੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਬਚਾਉਣ ਲਈ ਕੀ ਹੈ, ਸਾਨੂੰ ਜਿਹੜੇ ਯੋਗਦਾਨ ਕਰਨਾ ਚਾਹੀਦਾ ਹੈ, ਉਹਦੇ ਲਈ ਕੀ ਹੈ ਕਿਹਾ ਹੈ ਸਾਨੂੰ। ਤੇ ਇਹਨਾਂ ਬਾਰੇ ਕੀ ਹੈ, ਜਿਹੜੀ ਅੱਜ ਕੱਲ੍ਹ ਪੱਛਮੀ ਸੱਭਿਅਤਾ ਸਾਡੇ ਵਿਚਕਾਰ ਆ ਰਹੀ ਹੈ, ਉਹ ਪੱਛਮੀ ਸੱਭਿਅਤਾ ਦੀ ਥਾਂ ਤੇ ਸਾਨੂੰ ਸਾਡੇ ਸੱਭਿਆਚਾਰ ਨੂੰ ਕੀ ਹੈ, ਅਪਣਾਉਣਾ ਚਾਹੀਦਾ ਹੈ। ਉਹਦੇ ਬਾਰੇ ਕੀ ਹੈ, ਕਵੀ ਆਪਣੀ ਕਵਿਤਾ ਦੇ ਵਿੱਚ ਦੱਸ ਰਿਹਾ ਹੈ, ਸਾਡਾ ਵਿਰਸਾ। ਦੱਸੀਂ ਬੀਬਾ ਕਿੱਥੇ ਸਾਡੀ ਸੱਥ ਵਾਲੀ ਥਾਂ ਏ, ਪਿੰਡਾਂ ਵਾਲੀ ਛੱਪੜੀ ਤੇ ਪਿੱਪਲਾਂ ਦੀ ਛਾਂ ਏ। ਟੱਲੀਆਂ ਦੀ ਤਾਨ ਤੇ ਨਾ ਹਾਲੀ ਗੀਤ ਗਾਉਂਦੇ ਵੇ, ਹਲਟਾਂ ਦਾ ਪਿੰਡ ਵਿੱਚ ਗੂੰਜੇ ਨਾ ਸੰਗੀਤ ਵੇ। ਕਿੱਥੇ ਗਏ ਖੂਹ, ਨਾ ਹੀ ਤੂਤਾਂ ਵਾਲੀ ਛਾਂ ਏ, ਦੱਸੀਂ ਬੀਬਾ ਕਿੱਥੇ ਸਾਡੀ ਸੱਥ ਵਾਲੀ ਥਾਂ ਏ। ਠੀਕ ਹੈ, ਯਾਨੀ ਕਵੀ ਕੀ ਕਹਿ ਰਿਹਾ ਸਾਨੂੰ? ਕਹਿੰਦੀ ਦੱਸੀਂ ਬੀਬਾ ਕਿੱਥੇ ਸਾਡੀ ਸੱਥ ਵਾਲੀ ਥਾਂ ਹੈ। ਸੱਥ ਕੀ ਹੁੰਦਾ ਹੈ? ਪਿੰਡ ਦੀ ਜਿਹੜੀ ਸਾਂਝੀ ਜ਼ਮੀਨ, ਜਿਹਦੇ ਉੱਪਰ ਜਿੱਥੇ ਬੈਠ ਕੇ ਆਪਸ ਦੇ ਵਿੱਚ ਲੋਕ ਜਿਹੜੇ ਆਪਣੀਆਂ ਗੱਲਾਂ ਬਾਤਾਂ ਸਾਂਝੀਆਂ ਕਰਦੇ, ਆਪਣਾ ਮਨੋਰੰਜਨ ਕਰਦੇ, ਆਪਣਾ ਸਮਾਂ ਜਿਹੜਾ ਹੈ ਬਤੀਤ ਕਰਦੇ ਸਨ, ਉਹਨੂੰ ਕੀ ਕਿਹਾ ਜਾਂਦਾ? ਪਿੰਡ ਦੀ ਸੱਥ ਕਿਹਾ ਜਾਂਦਾ ਹੈ। ਕਹਿੰਦੇ ਦੱਸ ਬੀਬਾ ਕਿੱਥੇ ਸਾਡੀ ਸੱਥ ਵਾਲੀ ਥਾਂ ਹੈ, ਜਿਹੜੀ ਸੱਥ ਵਾਲੀ ਥਾਂ ਹੈ ਉਹ ਸਾਡੀ ਉਹ ਕਿੱਥੇ ਚਲੀ ਗਈ ਹੈ? ਪਹਿਲਾਂ ਲੋਕ ਕੀ ਕਰਦੇ ਸੀਗੇ? ਵਿਹਲਾ ਆਪਣੇ ਘਰ ਦੇ ਕੰਮਾਂ ਤੋਂ ਵਿਹਲੇ ਹੋ ਕੇ ਉਹ ਆਪਣੀ ਸੱਥ ਵਿੱਚ ਆ ਕੇ ਬੈਠ ਜਾਂਦੇ, ਉੱਥੇ ਆਪਣਾ ਗੱਲਾਂ ਬਾਤਾਂ ਕਰਦੇ, ਮਨੋਰੰਜਨ ਕਰਦੇ, ਇੱਕ ਦੂਜੇ ਨਾਲ ਦੁੱਖ ਸੁੱਖ ਲੋਕਾਂ ਦੇ ਸਾਂਝੇ ਕਰਦੇ ਸੀ। ਪਰ ਅੱਜ ਕੱਲ੍ਹ ਜਿਹੜਾ ਉਹ ਸੱਥ ਜਿਹੜੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ। ਹਰ ਇੱਕ ਇਨਸਾਨ ਜਿਹੜਾ ਹੈ ਆਪਣਾ ਬਿਜ਼ੀ ਹੋ ਗਿਆ ਤੇ ਉਹ ਕੀ ਹੈ, ਉਸ ਕੋਲ ਇੰਨਾ ਸਮਾਂ ਨਹੀਂ ਹੈ ਉਹ ਜਾ ਕੇ ਕਿਸੇ ਨਾਲ ਗੱਲਬਾਤ ਕਰ ਸਕੇ, ਕਿਸੇ ਦੇ ਦੁੱਖ ਸੁੱਖ ਸਾਂਝੇ ਕਰ ਸਕੇ। ਤੇ ਇਹ ਜਿਹੜੀਆਂ ਚੀਜ਼ਾਂ ਨੇ ਹੁਣ ਕਹਿੰਦੇ ਖਤਮ ਹੁੰਦੀਆਂ ਜਾ ਰਹੀਆਂ ਨੇ। ਪਿੰਡ ਵਾਲੀ ਛੱਪੜੀ ਤੇ ਪਿੱਪਲਾਂ ਦੀ ਛਾਂ ਹੈ। ਪਿੰਡ ਦੀ ਛੱਪੜੀ ਯਾਨੀ ਪਿੰਡ ਦਾ ਟੋਭਾ ਹੁੰਦਾ ਸੀ, ਛੱਪੜ ਹੁੰਦਾ ਸੀਗਾ, ਠੀਕ ਹੈ, ਉਹਦੇ ਨਾਲ ਹੀ ਪਿੱਪਲਾਂ ਦੀ ਛਾਂ, ਪਿੱਪਲ ਦੀ ਛਾਂ ਹੁੰਦੀ ਸੀ, ਪਿੱਪਲ ਦਾ ਦਰਖਤ ਹੁੰਦਾ ਸੀ, ਉਹਦੇ ਥੱਲੇ ਕੀ ਹੈ ਬੈਠਣ ਵਾਸਤੇ ਜਗ੍ਹਾ ਬਣੀ ਹੁੰਦੀ ਸੀ, ਠੀਕ ਹੈ, ਸਾਰੇ ਲੋਕ ਉੱਥੇ ਕੀ ਹੈ ਇਕੱਠੇ ਬੈਠਾ ਕਰਦੇ ਸੀ। ਟੱਲੀਆਂ ਦੀ ਤਾਨ ਤੇ ਨਾ ਹਾਲੀ ਗੀਤ ਗਾਉਂਦੇ ਗਾਉਂਦੇ ਗੀਤ ਵੇ, ਵੀ ਜਿਹੜੀਆਂ ਟੱਲੀਆਂ ਦੀ ਤਾਨ ਤੇ, ਯਾਨੀ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਕੀ ਹੁੰਦਾ ਸੀ, ਖੇਤੀ ਬਲਦਾਂ ਦੇ ਦੁਆਰਾ ਕੀਤੀ ਜਾਂਦੀ ਸੀ। ਜਦੋਂ ਬਲਦ ਹੁੰਦੇ ਸੀ ਤਾਂ ਬਲਦਾਂ ਨੂੰ ਚਲਾਉਣ ਵਾਸਤੇ ਤੇ ਉਹਨਾਂ ਕੀ ਕਰਦੇ ਸੀ, ਗਲ ਦੇ ਵਿੱਚ ਟੱਲੀਆਂ ਬੰਨ੍ਹ ਦਿੰਦੇ ਸੀ ਬਲਦਾਂ ਦੇ, ਤਾਂ ਕਿ ਪਤਾ ਲੱਗਦਾ ਰਹਿੰਦਾ ਸੀਗਾ ਵੀ ਬਲਦ ਕੀ ਹੈ ਚੱਲ ਰਹੇ ਨੇ। ਤੇ ਨਾਲੇ ਵੈਸੇ ਵੀ ਹਰ ਇੱਕ ਦਾ ਜਿਹੜਾ ਮਨੋਰੰਜਨ ਹੁੰਦਾ ਰਹਿੰਦਾ, ਕਿਉਂਕਿ ਜਿਹੜੀਆਂ ਟੱਲੀਆਂ ਜਦੋਂ ਵੱਜਦੀਆਂ ਤਾਂ ਇੱਕ ਸੰਗੀਤ ਪੈਦਾ ਹੁੰਦਾ, ਤਾਂ ਉਹ ਸੰਗੀਤ ਦੇ ਦੁਆਰਾ ਕੀ ਹੁੰਦਾ ਸੀ, ਉਹਨਾਂ ਦਾ ਮਨੋਰੰਜਨ ਹੁੰਦਾ ਸੀਗਾ। ਤੇ ਜਿਹੜੇ ਹਾਲੀ, ਹਾਲੀ ਹੁੰਦੇ ਹਲ ਵਾਹੁਣ ਵਾਲੇ, ਉਹ ਕੀ ਕਰਦੇ ਸੀਗੇ, ਉਹ ਆਪਣਾ ਹਾਲੀ ਜਿਹੜੇ ਸੀਗੇ ਉਹਦੇ ਨਾਲ ਨਾਲ ਗੀਤ ਗਾਉਂਦੇ ਰਹਿੰਦੇ ਸੀ ਉਹ ਟੱਲੀਆਂ ਦੀ ਆਵਾਜ਼ ਦੇ ਨਾਲ ਹੀ, ਕਿਉਂਕਿ ਉਸ ਸਮੇਂ ਮਨੋਰੰਜਨ ਦੇ ਸਾਧਨ ਇੰਨੇ ਨਹੀਂ ਸਨ, ਇਸ ਲਈ ਉਹ ਕੀ ਕਰਦੇ ਸੀਗੇ, ਆਪਣਾ ਮਨੋਰੰਜਨ ਇਸੇ ਤਰ੍ਹਾਂ ਹੀ ਕਰਦੇ ਹੁੰਦੇ ਸੀ। ਹਲਟਾਂ ਦਾ ਪਿੰਡ ਵਿੱਚ ਗੂੰਜੇ ਨਾ ਸੰਗੀਤ ਵੇ, ਕਿੱਥੇ ਗਏ ਖੂਹ ਨਾ ਹੀ ਤੂਤਾਂ ਵਾਲੀ ਛਾਂ ਏ, ਦੱਸੀਂ ਬੀਬਾ ਕਿੱਥੇ ਸਾਡੀ ਸੱਥ ਵਾਲੀ ਥਾਂ ਹੈ। ਹਲਟ, ਹਲਟ ਕੀ ਚੀਜ਼ ਹੁੰਦੀ ਹੈ? ਕਹਿੰਦੇ ਜਿਵੇਂ ਪਹਿਲਾਂ ਕੋਈ ਮੋਟਰਾਂ ਨਹੀਂ ਹੁੰਦੀਆਂ ਸੀ, ਠੀਕ ਹੈ, ਉਹ ਖੂਹ ਦੇ ਵਿੱਚੋਂ ਪਾਣੀ ਕੱਢਣ ਵਾਸਤੇ ਕੀ ਕਰਦੇ ਸੀ, ਹਲਟ ਹੁੰਦੇ ਸੀਗੇ। ਉਹ ਕਿਵੇਂ ਵਰਕ ਕਰਦੇ ਸੀਗੇ?
ਅਹ ਜਦੋਂ ਮਤਲਬ ਬਲਦ ਨੂੰ ਕੀ ਕਰਦਾ, ਹਲਟ ਦੇ ਨਾਲ ਬੰਨ੍ਹ ਦਿੱਤਾ ਜਾਂਦਾ, ਤਾਂ ਬਲਦ ਜਿਹੜਾ ਹੈ ਉਹਦੇ ਘੁੰਮਦਾ ਰਹਿੰਦਾ ਸੀ। ਘੁੰਮਣ ਦੇ ਨਾਲ ਉਹਦੇ ਬਾਕੀ ਜਿਹੜੀਆਂ ਚੱਕਰੀਆਂ ਚੱਲਦੀਆਂ, ਚੱਲਣ ਦੇ ਨਾਲ ਖੂਹ ਦੇ ਉੱਪਰ ਟਿੰਡਾਂ ਲੱਗੀਆਂ ਹੁੰਦੀਆਂ ਸੀ। ਇੱਕ ਚੱਕਰ ਦੇ ਉੱਪਰ ਡੱਬੇ ਡੱਬੇ ਜਿਹੇ ਹੁੰਦੇ ਸੀਗੇ, ਉਹਨੂੰ ਟਿੰਡਾ ਕਿਹਾ ਜਾਂਦਾ ਹੈ, ਠੀਕ ਹੈ। ਉਹਨਾਂ ਦੇ ਵਿੱਚ ਪਾਣੀ ਜਿਹੜਾ ਉਹਦੇ ਥੱਲੇ ਜਾਂਦੀਆਂ, ਪਾਣੀ ਦੇ ਭਰ ਕੇ ਉੱਪਰ ਆ ਜਾਂਦੀਆਂ ਤੇ ਉਹਦੇ ਵਿੱਚ ਪਾਣੀ ਦੇ ਵਾਸਤੇ ਇੱਕ ਘੜੋਈ ਬਣੀ ਹੁੰਦੀ, ਉਹਦੇ ਵਿੱਚ ਪਾਣੀ ਗਿਰਦਾ ਰਹਿੰਦਾ। ਤੇ ਇਸ ਤਰ੍ਹਾਂ ਜਿਹੜਾ ਸੀਗਾ ਉਹ ਪਾਣੀ ਜਿਹੜਾ ਹੈ ਖੂਹ ਦੇ ਵਿੱਚੋਂ ਬਾਹਰ ਕੱਢਦੇ ਸੀ ਹਲਟਾਂ ਦੇ ਦੁਆਰਾ। ਤਾਂ ਜਦੋਂ ਹਲਟ ਚੱਲਦੇ ਸੀ ਤਾਂ ਬ- ਬਲਦਾਂ ਦੇ ਗਲ 'ਚ ਟੱਲੀਆਂ ਪਈਆਂ ਹੁੰਦੀਆਂ ਸੀ, ਉਹਦੀ ਆਵਾਜ਼ ਦੇ ਨਾਲ ਹਲਟ ਦੀ ਆਵਾਜ਼ ਵੀ ਹੋਇਆ ਕਰਦੀ ਤੇ ਉਹ ਸਾਰੇ ਪਿੰਡ ਦੇ ਵਿੱਚ ਸੁਣਾਈ ਦਿੰਦੀ ਸੀ ਵੀ ਉਹਨਾਂ ਦੇ ਕੀ ਹੈ, ਹਲਟ ਚੱਲ ਰਹੇ ਨੇ। ਇਸ ਤਰ੍ਹਾਂ ਉਹ ਸਿੰਚਾਈ ਜਿਹੜੀ ਆ ਉਹ ਖੇਤਾਂ ਨੂੰ ਕਰਦੇ ਸੀ। ਲੱਭਦੀਆਂ ਪੀੜ੍ਹੀਆਂ ਨਾ ਰੰਗਦਾਰ ਪੱਖੀਆਂ, ਪਲੰਘ ਨੁਆਰੀ ਕਿੱਥੇ ਤਰਸਣ ਅੱਖੀਆਂ, ਚਰਖੇ ਸੰਦੂਖ ਵਾਲੀ ਦੱਸੀ ਕਿਹੜੀ ਥਾਂ ਏ, ਦੱਸੀ ਬੀਬਾ ਕਿੱਥੇ ਸਾਡੀ ਸੱਥ ਵਾਲੀ ਥਾਂ ਏ। ਯਾਨੀ ਕੀ ਕਹਿ ਰਹੇ ਨੇ? ਲੱਭਦੀਆਂ ਪੀੜ੍ਹੀਆਂ ਨਾ ਰੰਗਦਾਰ ਪੱਖੀਆਂ। ਪੀੜ੍ਹੀਆਂ ਜਿਹੜੀਆਂ ਨੇ ਉਹ ਵੀ ਹੁਣ ਅੱਜ ਕੱਲ੍ਹ ਖਤਮ ਹੋ ਗਈਆਂ, ਸੋਫੇ ਆ ਗਏ, ਕੁਰਸੀਆਂ ਆ ਗਈਆਂ, ਠੀਕ ਹੈ। ਜਿਹੜੀਆਂ ਪੁਰਾਣੀਆਂ ਪੀੜ੍ਹੀਆਂ ਨੇ ਉਹ ਕੀ ਹੈ, ਦਿਨ ਪਰ ਦਿਨ ਆਪਣੀਆਂ ਖਤਮ ਹੁੰਦੀਆਂ ਜਾ ਰਹੀਆਂ ਨੇ। ਤੇ ਰੰਗਦਾਰ ਪੱਖੀਆਂ, ਪੱਖੀਆਂ ਤਾਂ ਅੱਜ ਕੱਲ੍ਹ ਸ਼ਾਇਦ ਹੀ ਕਿਸੇ ਦੇ ਘਰ ਦੇ ਵਿੱਚ ਮਿਲਦੀਆਂ ਹੋਣ, ਕਿਉਂਕਿ ਇਨਵਰਟਰ ਲੱਗ ਗਏ, ਪੱਖੇ ਲੱਗੇ ਹੁੰਦੇ, ਇਨਵਰਟਰ ਨਾਲ ਆਪੇ ਚੱਲੀ ਜਾਂਦੇ ਆ। ਪੁਰਾਣੇ ਸਮੇਂ ਦੇ ਵਿੱਚ ਨਾ ਤਾਂ ਪਹਿਲਾਂ ਬਿਜਲੀ ਨਹੀਂ ਹੁੰਦੀ ਸੀ, ਜੇ ਬਿਜਲੀ ਹੁੰਦੀ ਸੀ ਤਾਂ ਕਦੇ ਕਦਾਈ ਬਿਜਲੀ ਚਲੀ ਜਾਂਦੀ ਸੀ, ਤਾਂ ਇਨਵਰਟਰ ਨਹੀਂ ਸੀ, ਤਾਂ ਉਹ ਪੱਖੀਆਂ ਦੇ ਨਾਲ ਆਪਣੀ ਹਵਾ ਚੱਲਦੇ ਰਹਿੰਦੇ ਗਰਮੀ ਦੇ ਵਿੱਚ। ਤਾਂ ਉਹ ਰੰਗਦਾਰ ਪੱਖੀਆਂ ਹੋਇਆ ਕਰਦੀਆਂ, ਉੱਨ ਦੀਆਂ ਬੁਣੀਆਂ ਹੋਈਆਂ, ਫੁਲਕਾਰੀ ਕੱਢੀ ਹੋਈ।